ਤੇ ਖੇਡਾਂ ਦਾ ਪ੍ਰੋਗਰਾਮ ਕਰਵਾਇਆ ਗਿਆ, ਕੀ ਕਹੋਗੇ?
ਦੇਖੋ, ਪੰਜਾਬ ਸਰਕਾਰ ਬਣਨ ਤੋਂ ਬਾਅਦ ਹਰ ਉਹ ਉਪਰਾਲਾ ਕੀਤਾ ਜਾ ਰਿਹਾ ਜਿਹਦੇ ਨਾਲ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਿਆ ਜਾ ਸਕੇ ਔਰ ਉਹਨਾਂ ਨੂੰ ਉਹਨਾਂ ਦੀ ਜਿਹੜੀ ਕਾਬਲੀਅਤ ਆ, ਉਹਨਾਂ ਦੀ ਪ੍ਰਤਿਭਾ, ਉਹਨੂੰ ਨਿਖਾਰਿਆ ਜਾ ਸਕੇ। ਸੋ ਇਸ ਵਾਸਤੇ ਇਹਨਾਂ ਮੈਚਾਂ ਦੇ ਰਾਹੀਂ ਬੱਚੇ ਜਦੋਂ ਖੇਡਦੇ ਆ ਤਾਂ ਉਹਨਾਂ ਨੂੰ ਆਪਦੇ ਜਿਹੜੇ ਅੰਦਰ ਦੇ ਗੁਣਾਂ ਦਾ ਪਤਾ ਲੱਗਦਾ, ਕੰਪੀਟੀਸ਼ਨ ਲੜਦੇ ਆ ਔਰ ਜਿੱਤ ਹਾਰ ਦਾ ਜਿਹੜਾ ਕੋਈ ਫੈਸਲਾ ਭਾਵੇਂ ਹੁੰਦਾ, ਪਰ ਖਿਡਾਰੀ ਨੂੰ ਬਹੁਤਾ ਜਿੱਤ ਜਾਂ ਹਾਰ 'ਚ ਬਹੁਤਾ ਫਰਕ ਨਹੀਂ ਪੈਂਦਾ। ਅੱਜ ਜਿਹੜੇ ਨੌਜਵਾਨ ਹੈ ਉਹ ਕਈ ਵਾਰੀ ਮਾਨਸਿਕ ਤੌਰ 'ਤੇ ਹਾਰੇ ਹੋਏ ਆ। ਸੋ ਇਸ ਵਾਸਤੇ ਅਸੀਂ ਜਿੰਨਾ ਵੀ ਉਪਰਾਲਾ ਹੋ ਸਕਦਾ ਹੈ ਨੌਜਵਾਨ ਨੂੰ ਗਰਾਊਂਡਾਂ 'ਚ ਲੈ ਕੇ ਆਵਾਂਗੇ। ਉਹ ਜਿੱਥੇ ਸਰੀਰਕ ਤੌਰ 'ਤੇ ਤਕੜੇ ਹੋਣਗੇ, ਉੱਥੇ ਸਮਾਜ ਪ੍ਰਤੀ ਵੀ ਸਹਾਇਕ ਹੋਣਗੇ।
ਸਰ, ਤੁਸੀਂ ਜਿਸ ਤਰ੍ਹਾਂ ਲੰਮੇ ਸਮੇਂ ਖੇਡਾਂ ਦੇ ਨਾਲ ਜੁੜੇ ਰਹੇ ਹੋ, ਕਿਸ ਤਰ੍ਹਾਂ ਦਾ ਮੈਸੇਜ ਜਿਹੜੀ ਨੌਜਵਾਨਾਂ ਨੂੰ ਦੇਣਾ ਚਾਹੋਗੇ ਔਰ ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਦਾ ਨੌਜਵਾਨ ਉਸ ਪੱਧਰ ਤੇ ਕਿਉਂ ਨਹੀਂ ਆ ਰਿਹਾ?
ਦੇਖੋ, ਅਸਲ ਦੇ ਵਿੱਚ ਅੱਜ ਜਿਹੜਾ ਸਾਡਾ ਨੌਜਵਾਨ ਆ, ਤੁਸੀਂ ਜਦੋਂ ਨਿਗਾਹ ਮਾਰੋਗੇ, ਝਾਤ ਮਾਰੋਗੇ, ਤਾਂ ਤਕਰੀਬਨ ਉਹ ਬੰਦਾ ਨਸ਼ਾ ਕਰਦਾ ਜਿਹੜਾ ਵਿਹਲਾ, ਕੰਮ ਨਹੀਂ ਹੈ। ਤਾਂ ਸਪੋਰਟਸ ਦੇ ਰਾਹੀਂ ਰੁਜ਼ਗਾਰ ਵੀ ਮਿਲੂਗਾ ਉਹਨਾਂ ਨੌਜਵਾਨਾਂ ਨੂੰ, ਚਾਹੇ ਪੁਲਿਸ ਦੇ ਵਿੱਚ ਲਾ ਲਓ, ਬਹੁਤ ਸਾਰੇ ਜਿਹੜੇ ਅੱਜ ਪੁਲਿਸ ਦੇ ਤਕਰੀਬਨ ਅੱਧੇ ਅਫਸਰ ਹੈ ਪੰਜਾਬ ਦੇ ਅੰਦਰ, ਐਸਪੀ, ਡੀਐਸਪੀ, ਜਿਹੜੇ ਖਿਡਾਰੀ ਹੈ। ਤਾਂ ਅਸੀਂ ਜਿਹੜੇ ਹੈਗੇ ਆ ਇਹਨਾਂ ਨੌਜਵਾਨਾਂ ਨੂੰ ਕਹਿੰਦੇ ਕਿ ਸਰਕਾਰ ਤੁਹਾਡੇ ਲਈ ਨੌਕਰੀਆਂ ਵੀ ਪ੍ਰੋਵਾਈਡ ਕਰਾਊਗੀ, ਸਰਕਾਰ ਤੁਹਾਡੇ ਲਈ ਹੋਰ ਵੀ ਪ੍ਰਬੰਧ ਕਰੂਗੀ, ਪਰ ਤੁਸੀਂ ਆਪ ਦਾ ਜਿਹੜਾ ਹੈਗਾ ਉਹ ਗਰਾਊਂਡਾਂ ਦੇ ਵਿੱਚ ਸਮਾਂ ਦਿਓ ਤਾਂ ਕਿ ਤੁਸੀਂ ਕੁਝ ਸਿੱਖ ਵੀ ਸਕੋ। ਜ਼ਿੰਦਗੀ ਦਾ ਫਲਸਫਾ ਹੀ ਇਹ ਹੈ ਕਿ ਅੱਜ ਤੁਸੀਂ ਖੁਸ਼ ਹੈ, ਕੱਲ੍ਹ ਨੂੰ ਤੁਸੀਂ ਨਿਰਾਸ਼ ਹੋ ਸਕਦੇ ਕਿਸੇ ਗੱਲੋਂ, ਪਰ ਜਿਹੜਾ ਖੁਸ਼ੀ ਤੇ ਗਮੀ 'ਚ ਕੋਈ ਬਹੁਤਾ ਫਰਕ ਨਹੀਂ ਹੋਣਾ ਚਾਹੀਦਾ। ਇਵੇਂ ਖਿਡਾਰੀ ਅੱਜ ਮੈਂ ਜਿੱਤਿਆ, ਕੱਲ੍ਹ ਨੂੰ ਹਾਰ ਗਿਆ, ਤਾਂ ਇਸ ਤਰ੍ਹਾਂ ਦਾ ਜੀਵਨ ਜਿਹੜਾ ਉਹ ਸਾਡਾ ਹੋਣਾ ਚਾਹੀਦਾ ਔਰ ਅਸੀਂ ਜ਼ਿੰਦਗੀ ਤਾਂ ਹੀ ਜਿਉ ਸਕਦੇ ਜੇ ਸਾਨੂੰ ਇਹਨਾਂ ਚੀਜ਼ਾਂ ਦਾ ਪਤਾ ਹੋਵੇ।
ਸਰ, ਸਾਰੇ ਜਿਹੜੇ ਨੌਜਵਾਨਾਂ ਨੂੰ ਤਾਂ ਤੁਸੀਂ ਖੇਡਾਂ ਦੇ ਨਾਲ ਜੋੜ ਹੀ ਨਹੀਂ ਸਕਦੇ ਤੇ ਉਹ ਸ਼ਮੂਲੀਅਤ ਕਰ ਵੀ ਨਹੀਂ ਸਕਦੇ। ਜੇਕਰ ਉਹਨਾਂ ਨੂੰ ਨਸ਼ੇ ਤੋਂ ਬਚਾਓਗੇ ਜਾਂ ਪਿੰਡਾਂ ਦੇ ਵਿੱਚ ਜਾਂ ਕਸਬਿਆਂ ਦੇ ਵਿੱਚ ਹੈ, ਉਹਨਾਂ ਵਾਸਤੇ ਕਿਸ ਤਰੀਕੇ ਦੇ ਪ੍ਰੋਗਰਾਮ ਰੱਖੇ?
ਦੇਖੋ, ਜਿੰਨਾ ਚਿਰ ਅਸੀਂ ਬਿਜੀ ਨਹੀਂ ਕਰਦੇ, ਲੋਕ ਬਿਜੀ ਕਿੱਥੇ ਹੋਣਗੇ? ਜਲਦੀ ਤੋਂ ਜਲਦੀ ਇੱਕਦਮ ਤਾਂ ਇੰਡਸਟਰੀ ਵੀ ਨਹੀਂ ਲੱਗ ਸਕਦੀ, ਤਾਂ ਉਹ ਨੌਜਵਾਨ ਘਰਾਂ ਚੋਂ ਨਿਕਲ ਕੇ ਕਿਸੇ ਨਾ ਕਿਸੇ ਕਾਰਜ ਤੇ ਤਾਂ ਹੋਣਗੇ। ਜੇ ਗਰਾਊਂਡ ਦੇ ਵਿੱਚ ਸਵੇਰੇ ਬੰਦਾ ਕੋਈ ਘੰਟਾ ਲਾ ਕੇ ਜਾਊਗਾ ਤਾਂ 2 ਘੰਟੇ ਉਹ ਆਪਦੀ ਡਾਈਟ ਵਾਲੇ ਪਾਸੇ ਧਿਆਨ ਦੇਊਗਾ, ਕੋਈ ਹੋਰ ਧਿਆਨ ਦੇਊਗਾ ਔਰ ਉਹਨੂੰ 2 ਘੰਟੇ ਆਰਾਮ ਵੀ ਕਰੂਗਾ, ਸੌਣ ਵਾਲੇ ਪਾਸੇ ਵੀ ਜਾਊਗਾ, ਫਿਰ ਸ਼ਾਮ ਦੀ ਪ੍ਰੈਕਟਿਸ ਵਾਸਤੇ ਤਿਆਰੀ ਕਰੂਗਾ। ਸੋ ਇਸ ਵਾਸਤੇ ਬੰਦੇ ਬਿਜੀ ਹੋ ਜਾਂਦੇ। ਸੋ ਇਸ ਵਾਸਤੇ ਜਦੋਂ ਬਿਜੀ ਹੋ ਗਿਆ ਬੰਦਾ, ਉਹ ਆਪਦੀ ਪ੍ਰਾਪਤੀ ਵੀ ਕਰੂਗਾ, ਸਰੀਰਕ ਤੌਰ 'ਤੇ ਵੀ ਪ੍ਰਾਪਤੀ ਹੁੰਦੀ ਹੈ। ਇਕੱਲੀ ਇਹ ਨਹੀਂ ਸਾਨੂੰ ਵੀ ਫਾਈਨੈਂਸ਼ੀਅਲੀ ਇਸ 'ਤੇ ਸਪੋਰਟ ਮਿਲਦੀ ਹੈ। ਜਿਹੜਾ ਬੰਦਾ ਗਰਾਊਂਡ ਦੇ ਵਿੱਚ ਆਉਂਦਾ, ਚਾਰ ਮੇਜਰ ਵੱਡੀਆਂ ਬਿਮਾਰੀਆਂ ਹੈ ਜਿਹੜਾ ਬੰਦਾ ਗਰਾਊਂਡ ਦੇ ਵਿੱਚ ਆਉਂਦਾ ਉਹਨੂੰ ਲੱਗ ਹੀ ਨਹੀਂ ਸਕਦਾ। ਸਭ ਤੋਂ ਵੱਡੀ ਬਿਮਾਰੀ ਹੈ ਜਿਹੜੀ ਜੜ ਹੈ, ਉਹ ਬਲੱਡ ਪ੍ਰੈਸ਼ਰ ਹੈ। ਤਾਂ ਤੁਸੀਂ ਕਿਸੇ ਵੀ ਖਿਡਾਰੀ ਦਾ ਜਾ ਕੇ ਬਲੱਡ ਪ੍ਰੈਸ਼ਰ ਚੈੱਕ ਕਰ ਲਓ, ਜਿੰਨਾ ਇਹ ਕਹਿੰਦੇ ਆ ਉਦੋਂ 20 ਥੱਲੇ ਚੱਲਦਾ। ਉਸ ਤੋਂ ਅੱਗੇ ਸ਼ੂਗਰ ਹੈ। ਸ਼ੂਗਰ ਵੀ ਕਿਸੇ ਖਿਡਾਰੀ ਦੀ ਤੁਸੀਂ ਚੈੱਕ ਕਰ ਲਓ, ਸ਼ੂਗਰ ਨਹੀਂ ਹੈ।
ਕਿਸੇ ਨੂੰ ਹਾਰਟ ਦੀ ਪ੍ਰੋਬਲਮ, ਅੱਜ ਕਿਸੇ ਦੀ ਦਿਲ ਦੀ ਧੜਕਣ ਵੱਧਦੀ, ਅਕਸਰ ਸੁਣਦੇ ਹਾਂ, ਉਦੋਂ ਵੱਧ ਧੜਕਣ ਜਦੋਂ ਕਈ ਵਾਰੀ ਜਿਹੜਾ ਆਲ ਆਊਟ ਤੁਸੀਂ ਸਪ੍ਰਿੰਟ ਲਾਉਂਦੇ ਹੋ ਤਾਂ ਖਿਡਾਰੀ ਦੀ ਵੱਧਦੀ, ਪਰ ਵਿਦ 5-7 ਸੈਕਿੰਡ ਦੇ ਵਿੱਚ ਉਹਨੂੰ ਕੰਟਰੋਲ ਕਰ ਲੈਂਦਾ। ਉਹਦੀ ਜਿਹੜੀ ਹਾਰਟ ਦੀ ਜਿਹੜੀ ਹੈ ਆਪਣੀ ਕੰਮ ਕਰਨ ਦੀ ਸਮਰੱਥਾ ਬਹੁਤ ਵੱਧਦੀ। ਔਰ ਸਭ ਤੋਂ ਵੱਡਾ ਜਿਹੜਾ ਇੱਕ ਅੱਜ ਅਸੀਂ ਕੈਂਸਰ ਦੀ ਗੱਲ ਕਰਦੇ ਹਾਂ, ਕੈਂਸਰ ਜਿਹੜੇ ਸੈੱਲ ਤੱਕ ਆਕਸੀਜਨ ਨਹੀਂ ਪਹੁੰਚਦੀ, ਉਹ ਜਿਹੜਾ ਸੈੱਲ ਆ ਮਰ ਜਾਂਦਾ, ਤੇ ਖਿਡਾਰੀ ਦੇ ਸਾਰੇ ਸਰੀਰ ਦੇ ਵਿੱਚ ਆ ਜਿਹੜੀ ਉਹ ਆਕਸੀਜਨ ਬਹੁਤ ਵੱਡੀ ਮਾਤਰਾ 'ਚ ਪਹੁੰਚਦੀ ਹੈ, ਸਾਰਾ ਸਰੀਰ ਹਰਕਤ ਕਰਦਾ। ਸੋ ਇਹਨਾਂ ਬਿਮਾਰੀਆਂ ਤੋਂ ਬਚਦਾ। ਸੋ ਇਸ ਵਾਸਤੇ ਸਾਨੂੰ ਇਸ ਗੱਲ ਲਈ ਅਵੇਅਰ ਹੋਣਾ ਚਾਹੀਦਾ ਵੀ ਇਕੱਲਾ ਇਹ ਨਹੀਂ ਸਾਨੂੰ ਨੌਕਰੀ ਮਿਲ ਜੇ ਤੇ ਸਾਨੂੰ ਆਹ ਮਿਲ ਜੇ, ਸਾਨੂੰ ਇੱਕ ਚੰਗਾ ਜੀਵਨ ਮਿਲ ਜੇ। ਜਿਹੜੇ ਬੰਦੇ ਕੋਲ ਚੰਗੀ ਸਿਹਤ ਹੈ, ਅੱਜ ਅਸੀਂ ਦੇਖਦੇ ਹਾਂ ਹਸਪਤਾਲਾਂ ਦੇ ਵਿੱਚ ਭਾਵੇਂ ਏਸੀ ਕਮਰਿਆਂ ਦੇ ਵਿੱਚ ਲੋਕ ਬੈਠੇ ਆ ਤੇ ਪਰ ਅੰਦਰ ਸੜ ਰਹੇ ਆ ਬਿਮਾਰੀਆਂ। ਸੋ ਇਸ ਕਰਕੇ ਸਾਨੂੰ ਆਪਦੀ ਸਿਹਤ ਪ੍ਰਤੀ ਵੀ ਸੁਚੇਤ ਕਰਨਾ ਚਾਹੀਦਾ।